ਅੰਮ੍ਰਿਤਪੁਰ ਦਾ ਜੱਜ ਖੜੇ ਆ ਕਿਉਂਕਿ ਅਸੀਂ ਲੁਧਿਆਣੇ ਦੇ ਪਿੰਡਾਂ ਚਾਚ ਅਸੀਂ ਬੋਲਣ ਆਏ ਸੀਗੇ ਅਸੀਂ ਪਿੰਡ ਵੱਲੋਕੇ ਤੇ ਵਾਰਨਹੜਾ ਇਹ ਪਿੰਡਾਂ ਦੇ ਬਚਾਰੇ ਖੜੇ ਮਿੱਥਿਆ ਫੈਕਟਰੀ ਦੀ ਹੈ ਉਦੋਂ ਤੁਸੀਂ ਪਿੰਡਾਂ ਜਿਹੜੇ ਬੋਲਣ ਆਇਆ ਵੀ ਆਪਣਾ ਪਰਸੋਂ ਇਕੱਠਾ ਲੁਧਿਆਣੇ ਆ ਆਪਣਾ ਜਿਹੜਾ ਬੇਰਕਾ ਪਲਾਂਟ ਦੇ ਕੋਲੇ ਆ ਦੇਖੋ ਆ ਫੈਕਟਰੀ ਦੇ ਵਿੱਚੋਂ ਦੇਖੋ ਆ ਜਿਵੇਂ ਕਿਵੇਂ ਝਾੜ ਗੜਦੀ ਆ ਇੱਥੇ ਇੱਥੇ ਖੜ ਕੇ ਨਾ ਐ ਨੱਕ ਨੂੰ ਐ ਚੜਦਾ ਇੱਥੇ ਖੜ ਕੇ ਇਹ ਲਗਾਤਾਰ ਤੇ ਦੇਖੋ ਵੀ ਧਰਤੀ ਇਹ ਠੋ ਕਿੰਨਾ ਪਾਣੀ ਨਿਕਲ ਰਿਹਾ ਤੇ ਉਸ ਤੋਂ ਬਾਅਦ ਉਹ ਜ਼ਹਿਰ ਤੇ ਬਦਲ ਗਿਆ ਪਤਾ ਨਹੀਂ ਕਿਹੜੇ ਕਿਹੜੇ ਚ ਆ ਮਤਲਬ ਕਿ ਕੈਮੀਕਲ ਹੈ ਜਰੇਨੀਅਮ ਪਤਾ ਨਹੀਂ ਕੀ ਕੁਛ ਦੇ ਚ ਆ ਰਿਹਾ ਤੇ ਆਹ ਦੇਖੋ ਇਹ ਸਾਰਾ ਐ ਇੱਥੋਂ ਜਾ ਕੇ ਸਾਰਾ ਇਹ ਬੁੱਢੇ ਦਰਿਆ ਆ ਰਹੀਂ ਸੱਤ ਲੋ ਚੱਕੇ ਜਾ ਕੇ ਪੈ ਜਾ। ਅਦਕ ਕਿਵੇਂ ਝੱਗਾ ਬਣਦੀਆਂ ਨੇ ਕਿਵੇਂ ਆਹ ਜ਼ਹਿਰ ਤੁਸੀਂ ਲਗਾਤਾਰ ਖਾਸ ਤੌਰ ਦੇ ਉੱਤੇ ਲੁਧਿਆਣੇ ਤੋਂ ਲੈ ਕੇ ਤੇ ਸ਼ੁਰੂ ਹੋ ਜਾਂਦਾ ਫਰੋਹੀਪੁਰ ਉੱਦੋਂ ਅੱਗੇ ਆਪਣਾ ਮੁਕਸਰ ਫਰੀਦਕੋਟ ਮੋਗਾ ਹਬੌਰ ਫਾਲਕਾ ਗਾਂ ਰਸਤਾ ਹਾਂ ਤੱਕ ਤੇ ਲੋਕ ਆ ਜਿਹੜੀ ਜ਼ਹਿਰ ਲਗਾਤਾਰ ਆ ਪੀ ਰਹੇ ਆ ਦੇਖ ਲਓ ਆ ਤੁਸੀਂ ਆ ਕੇ ਅੱਖੀਂ ਦੇਖੋਗੇ ਮੰਜ਼ਰਾ ਇਹ ਇੱਕ ਫੈਕਟਰੀ ਦਾ ਇੰਨਾ ਪਾਣੀ ਆ ਰਿਹਾ ਇੱਕ ਫੈਕਟਰੀ ਦੇ ਵਿੱਚੋਂ ਆ ਫੈਕਟਰੀ ਦੇ ਸਾਹਮਣੇ ਸਾਦੇ ਬਈ ਓਏ ਆ ਸਾਹ ਵੀ ਬਹੁਤ ਵੱਡੀ ਫੈਕਟਰੀ ਹੈ ਇੱਕ ਫੈਕਟਰੀ ਦੇ ਵਿੱਚੋਂ ਇਹ ਇੰਨੀ ਜ਼ਹਿਰ ਜਿਹੜੀ ਆ ਰਹੀ ਆ ਤੇ ਆਹ ਜ਼ਹਿਰ ਜਿਹੜੀ ਲੋਕਾਂ ਨੂੰ ਕੈਂਸਰ ਕਾਲਾ ਪੀੜੀਆ ਜਿਵੇਂ ਹੁਣ ਅਸੀਂ ਉਹ ਸਾਰਾ ਦੱਖਣੀ ਮਾਲਵੇ ਦੇ ਜਿੰਨੇ ਪਿੰਡ ਘੁੰਮੇ ਆ ਕਿ ਕਿਵੇਂ ਪਿੰਡਾਂ ਦੇ ਵਿੱਚ ਇੱਕ 100 ਬੰਦੇ ਮਗਰ ਕਿਵੇਂ 80 80 ਬੰਦਿਆਂ ਨੂੰ ਜਿਹੜੇ ਉਹ ਆਪਣਾ ਕਾਲਾ ਪੀੜਿਆ ਹੋ ਚੁੱਕਿਆ ਕਿਵੇਂ ਇੱਕ ਮਹੀਨੇ ਦੇ ਵਿੱਚ 20 20 ਕੇਸ ਜਿਹੜੇ ਕੈਂਸਰ ਦੇ ਸਾਹਮਣੇ ਆ ਰਹੇ ਨੇ ਇਸੇ ਕਰਕੇ ਰਿਪੋਰਟ ਆ ਰਹੀਆਂ ਵੀ 2030 ਤੱਕ ਜਾਂਦਿਆਂ ਜਾਂਦਾ 70% ਪੰਜਾਬ ਨੇ ਕੈਂਸਰ ਨਾਲ ਮਰਨਾ ਆਹ ਮਾਰੂ ਸਾਨੂੰ ਪਾਣੀ ਆ ਗਿਆ ਮਾਰਨਗੇ ਇਹ ਹਲੇ ਵੀ ਨਾ ਉੱਠੇ ਤਾਂ ਤੁਸੀਂ ਜਮਾ ਖਤਮ ਹੋ ਜਾਓਗੇ ਮੇਰੀ ਗੱਲ ਯਾਦ ਰੱਖਿਓ ਘਰਾਂ 'ਚ ਬੈਠੀ ਮਰ ਜਾਊਂਗੀ ਸੁਭਾਓ ਘਰਾਂ 'ਚ ਬੈਠ ਕੇ ਮਰਨ ਨਾਲੋਂ ਵਹਿਤਣਾ ਕਿ ਆਹ ਜ਼ਹਿਰਾਂ ਆਪਾਂ ドラਮਾਂ 'ਚ ਪੈਣੀਆਂ ਬੰਦ ਕਰੀਏ ਯਾਰ ਵੀ ਦੇਖੋ ਪਹਿਲੀ ਗੱਲ ਤਾਂ ਇਹ ਲਗਾਤਾਰ ਕਿੰਨਾ ਪਾਣੀ ਲੱਖਾਂ ਲੀਟਰ ਪਾਣੀ ਖੁਰਾਂ ਲੀਟਰ ਪਾਣੀ ਰੋਜ਼ ਧਰਤੀ 'ਤੇੋਂ ਕੱਢਦੇ ਨੇ ਬੋਰ ਕਰਕੇ ਤੇ ਮੁੜ ਕੇ ਉਹਨੂੰ ਜ਼ਹਿਰ ਬਣਾ ਕੇ ਤੇ ਮੁੜ ਕੇ ਆ ਸਾਰਾ ਉਨਰੰਗ ਕੇ ਉਹਦੂਗਾ ਦਾ ਪਾ ਦਿੰਦੇ ਆ ਇਹ ਉਨਰੰਗਣ ਤੋਂ ਬਾਅਦ دریاਵਾਂ ਦੇ ਵਿੱਚ ਸੱਤ ਰੋਇ ਦੇ ਵਿੱਚ ਬੁੱਢੇ ਦਰਿਆ ਆ ਰਹੇ ਅਸਕਰ ਕੇ ਅਸੀਂ ਭਰਾਵੋ 24 ਅਗਸਤ ਨੂੰ ਪਰਸੋਂ ਵੱਡਾ ਕੱਟ ਰੱਖਿਆ ਬੇਰ ਕਾ ਪਲਾਂਟ ਦੇ ਕੋਲੇ ਨਹਿਰ ਦੇ ਪਲਾਂਟ ਦੇ ਉੱਤੇ ਤੇ ਪੰਜਾਬੀਓ ਜੇ ਬਚਣਾ ਚਾਹੁੰਦੇ ਆ ਯਾਰਾ ਬੰਦ ਕਰ ਦਿਓ ਏ ਚੱਟਾ ਸੁੱਡੀ ਜਵਾਨੀ ਖਾ ਗਿਆ ਕਿੱਟਣ ਦਾ ਕਿੱਟਾ ਦਾ ਉਹਨੂੰ ਮਾਰੂ ਜਿਹੜਾ ਆਪਦੇ ਆਪ ਜਾ ਕੇ ਲਾਊਗਾ ਪੀਊਬ ਕੀ ਗੱਲ ਆਊਗਾ ਓਏ ਅਸ ਨੂੰ ਘਰਾਂ 'ਚ ਬੈਠੀ ਜਹਰ ਦੇਈ ਜਾਂਦੇ ਆ ਓਏ ਆ ਯਾਰ ਦੇ ਟੀਕੇ ਆ ਅੱਤਵਾਦ ਨਾਲ ਸਾਨੂੰ ਮਾਰ ਰਿਹਾ ਆ ਦੇਖੋ ਆ ਜਿੰਨੇ ਬੰਦੇ ਇੱਥੇ ਖੜੇ ਆ ਸਾਰ ਨੂੰ ਦੇਖੋ ਪੁੱਛ ਕੇ ਐ ਇੱਥੇ ਤੁਸੀਂ ਆ ਆ ਕੇ ਮੰਨਦੇ ਹੋ ਇੱਕ ਫੈਕਟਰੀ ਦਾ ਪਾਣੀ ਇੱਕ ਫੈਕਟਰੀ ਦਾ ਜ਼ਹਿਰ ਆ ਏ ਇੱਥੇ ਹਜ਼ਾਰਾਂ ਡਾਈੰਗ ਫੈਕਟਰੀ ਆ ਜਿਹੜੀ ਲਗਾਤਾਰਾ ਯਾਰਾਂ ਪਾ ਰਹੀ ਆ। ਤਾਂ ਕੀ ਕਹਿਣਾ? ਇਹ ਤਾਂ ਕਹਿੰਦੇ ਬਾਈ ਰੀਟਰੀਟ ਹੁੰਦਾ ਰੀਟਰੀਟ ਆ ਜਿਹੜਾ ਕਿਟਾ। ਹਾਂ ਆ ਦੇਖੋ ਇਹ ਕਹਿੰਦੇ ਆਹ ਟ੍ਰੀਟ ਆਹ ਟ੍ਰੀਟਮੈਂਟ ਲੱਗਿਆ ਕਹਿੰਦੇ ਪਲਾਟ ਨੂੰ। ਹਾਂ ਟ੍ਰੀਟ ਕਰਕੇ ਪਾਣੀ ਨੂੰ ਸਾਫ਼ ਕਰਕੇ ਪਾ ਰਹੇ ਆ। ਦੇਖ ਲਓ। ਆ ਦੇਖੋ ਆ ਟ੍ਰੀਟ ਹੋਇਆ ਵਾ ਪਾਣੀ ਆ ਦੇਖੋ ਕਿਵੇਂ ਝੱਗ ਦੇਖੋ ਦਿਖਾ ਝੱਗ ਜੰਨੀ ਤਰਾ। ਝੱਗ ਦੇਖੋ ਕਿਵੇਂ ਉਬਲਦੀ ਆ ਵਿੱਚੋਂ। ਹੂੰ। ਮਸਕਾਰ ਰਿਹਾ ਖੜਿਆ ਜਾਣੀ ਇੱਥੇ ਇੰਨੀ ਜ਼ਿਆਦਾ ਮਸਕਾਰ ਰਿਹਾ ਤੁਸੀਂ। ਤੇ ਹਜ਼ਾਰਾਂ ਫੈਕਟਰੀਆਂ ਦਾ ਯਾਰ ਕਿੱਥੋਂ ਯਾਰ ਤੁਸੀਂ ਖਤਮ ਹੋਈ ਰੱਬ ਦਾ ਬਾਸ ਦਾ ਤੁਹਾਡੀਆਂ ਨਸਲਾਂ ਆਪਣੀਆਂ ਬਚਾਉਣ ਖਾਤਰ ਆਪਣੇ ਜਵਾਗ ਬਚਾਉਣ ਖਾਤਰ ਉੱਠ ਖੜੋ ਏ ਉੱਠ ਖੜੋ ਬਾਰ-ਬਾਰ ਨਹੀਂ ਇਹ ਮੌਕੇ ਆਉਣੇ ਸ਼ਰਿਆਮ ਇਹਨਾਂ ਦੀਆਂ ਸਰਕਾਰਾਂ ਇਹਨਾਂ ਦੇ ਬੱਗੇ ਵਰਗੇ ਐਮਐਲਏ ਲੁਧਿਆਣੇ ਵਾਲੇ ਗੋਗੀ ਵਰਗੇ ਪੱਪੀ ਵਰਗੇ ਆ ਡੰਗਾਂ ਦੇ ਹੱਕ 'ਚ ਖੜੇ ਆ ਆ ਓਨ ਰੰਗਣ ਵਾਲੀਆਂ ਫੈਕਟਰੀਆਂ ਦੇ ਹੱਕ 'ਚ ਖੜੇ ਸ਼ਰਿਆਮ ਸ਼ਰਿਆਮ ਡੀਸੀ ਨਾਲ ਮੀਟਿੰਗਾਂ ਕਰਾਉਂਦੇ ਆ ਉਹ ਕਹਿੰਦਾ ਜੇ ਤਾਂ ਵਿਚਾਰੇ ਆ ਜੀ ਇਹ ਤਾਂ ਬੇਕਸੂਰ ਆ ਜੀ ਕਸੂਰਵਾਰ ਲੋਕ ਨੇ ਜਿਹੜੇ ਆ ਜਹਰਾਂ ਪਾ ਕੇ ਤੁਸੀਂ ਮਾਰ ਰਹੇ ਹੋ ਆ ਦੇਖੋ ਆ ਜਾਂਦਾ ਇਹ ਬਿਲਕੁਲ ਆ ਫੈਕਟਰੀ ਜੋ ਨਿਕਲਦਾ ਪਾਣੀ ਹੈ ਆ ਫੈਕਟਰੀ ਤੋਂ ਆਹ ਦੇ ਉੱਥੋਂ ਨਿਕਲ ਰਿਹਾ ਭਈ ਉਹ ਜਿਹੜਾ ਨੀਲਾ ਜਿਹਾ ਉਹਦੇ ਵਿੱਚ ਆ ਰਿਹਾ ਆ ਜਿਹੜਾ ਅੰਦਰੋਂ ਆ ਰਿਹਾ ਨਾ ਖੂਜਾ ਬਣਿਆ ਬੱਸ ਉੱਥੇ ਉਹ ਖੂਜੇ ਦੇ ਵਿੱਚੋਂ ਦੀ ਆ ਪਾਣੀ ਨਿਕਲ ਕੇ ਆ ਰਿਹਾ ਹੈ ਸੰਭਲ ਜੋ ਸੰਭਲ ਜੋ ਆ ਜਾਓ ਆ ਜਾਓ ਪੰਜਾਬੀਓ ਉੱਠ ਕੇ ਆ ਜਾਓ ਕੱਲਾ ਤੁਹਾਡੇ ਦਰਿਆ ਨਹੀਂ ਉਹ ਮਾਰਤੇ ਪਾਣੀ ਜਿਹੜਾ ਪਾ ਕੇ ਕੈਮੀਕਲ ਜਿਹੜੇ ਪਾ ਕੇ ਤੁਹਾਡੇ ਧਰਤੀ ਹੇਠਾਂ ਪਤਨਾਂ ਦੇ ਵਿੱਚ ਪਤਾ ਨਹੀਂ ਕਿੰਨੀ ਯਾਰ ਪਾਤੀ ਦਿਨ ਕਰ ਕਰਕੇ ਬੋਰ ਉਹ ਪਤਰਾ ਜੋ ਕਿਵੇਂ ਸਾਫ਼ ਕਰੋਗੇ ਹਜ਼ਾਰਾਂ ਸਾਲ ਤੀਨ ਸਾਫ਼ ਹੋਣੇ ਉਹ ਪਾਣੀ ਆਓ ਉੱਠ ਕੇ ਆਪਣੇ ਦਰਿਆ ਬਚਾਲ ਗਏ ਆਪਣੇ ਪਤਰਾ ਇਹ ਪਾਣੀ ਬਚਾਲ ਗਏ ਜੇ ਆਪਣੀਆਂ ਨਸਲਾਂ ਜਿਉਂਦੀਆਂ ਰੱਖਣੀਆਂ ਨੇ ਨਹੀਂ ਯਾਦ ਰੱਖਿਓ ਇਹ ਕਦੇ ਰੇਗਿਸਤਾਨ ਬਣੂ ਪੰਜਾਬ ਰੇਗਿਸਤਾਨ ਵੀ ਕਿਹੜਾ ਬਣੂਗਾ بڑا ਜਿਹੜਾ ਜ਼ਹਿਰੀਲਾ ਰੇਗਿਸਤਾਨ ਹੋਊਗਾ ਜਿਹੜੇ ਖਤਰਨਾਕ ਕੈਮੀਕਲ ਹੋਣਗੇ ਜਿਵੇਂ ਨੀਂ ਵਰਗੇ ਜਿਹਦੇ ਸਬਜ਼ੀਆਂ ਤੋਂ ਤੱਕ ਤੇ ਮੈਗਨਾ ਕੋਈ ਨਾ ਬੱਚਾ ਪੈਦਾ ਹੋਵੇ ਤੇ ਨਾ ਕੋਈ ਫਸਲਾਂ ਪੈਦਾ ਹੋਣ ਆ ਯਰਾ ਪਾ ਕੇ ਲਗਾਤਾਰ ਮਾਰਤਾ ਆ ਗੰਦਗੀ ਸਾਨੂੰ ਪਾਈ ਜਾਂਦੇ ਆ ਦੇਖੋ ਆ ਪਾਣੀ ਪੀਨੇ ਹੋ ਤੁਸੀਂ ਹਰੀਕੇ ਪੱਤਰੋਂ ਨਾ ਨਿਕਲਦੀਆਂ ਜੜੀਆਂ ਸਹਾਂਦ ਨਹਿਰ ਵਾਲੇ ਸੁਣ ਲਓ ਫਰੀਦਕੋਟ ਵਾਲਿਓ ਮੋਗੇ ਮੁਕਸਰ ਵਾਲਿਓ ਫਰੋਇਪਰ ਵਾਲਿਓ ਲੁਧਿਆਣੇ ਵਾਲਿਓ ਅਭੋਰ ਫਾਲਕਾ ਵਾਲਿਓ ਉਹ ਰਾਜਸਥਾਨ ਦੇ ਲੋਕੋ ਤੁਸੀਂ ਸੁਣ ਲਓ ਆ ਯਾਰ ਪੀਨੇ ਹੋ ਤੁਸੀਂ ਆਹ ਯਾਰ ਆਏ ਉੱਭਲਦੀਆਂ ਇੱਕ ਫੈਕਟਰੀ ਆ ਮੇਰਕਾ ਹਜ਼ਾਰਾਂ ਫੈਕਟਰੀ ਇੰਨੀ ਯਾਰ ਪਾ ਰਹੀ ਆ ਆਓ 24 ਤਰੀਕ ਨੂੰ ਸਵੇਰ 10 ਵਜੇ ਮੇਰਕਾ ਪਲਾਂਟ ਲੁਧਿਆਣੇ ਪਹੁੰਚ ਗਏ ਔਰ ਦੇ ਮਹਿਰ ਦੇ ਉੱਤੇ ਪੁਲ ਦੇ ਥੱਲੇ ਜਿਹੜੀ ਸੜਕ ਦਾ ਗਾਹਾਂ ਵੱਡਾ ਪੁਲ ਜਾਂਦਾ ਸਰਕਾਰ ਨੂੰ ਦੱਸ ਗਏ ਵੀ ਇਹ ਇਹ ਯਾਰਾ ਹੁਣ ਹੋਰ ਨਹੀਂ ਚੱਲਣਗੀਆਂ ਇਹ ਬੰਨ ਮਾਰਾਂਗੇ ਇਹਨਾਂ ਨੂੰ ਬੰਨ ਅਸੀਂ ਆ ਕੇ ਆ ਨੱਕੇ ਮਾਰਦੇ ਆ ਪੰਜਾਬ ਗੋ ਤੁਸੀਂ ਉੱਠ ਕੇ ਮਾਰਦੇ ਆ ਯਾਰਾਂ ਨੂੰ ਆਉਠ ਕੇ ਆਪਾਂ ਇਹਨਾਂ ਯਾਰਾਂ ਨੂੰ ਬੰਦ ਕਰ ਦੇ